22 ਜਨਵਰੀ ਨੂੰ ਅਯੋਧਿਆ ਵਿੱਚ ਹੋਣ ਜਾ ਰਹੀ ਪ੍ਰਾਣ ਪ੍ਰਤਿਸ਼ਠਾ ਨੂੰ ਲੈ ਕੇ ਪਾਤੜਾਂ ਵਿੱਚ ਭਾਰੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ ਅਤੇ ਪੂਰਾ ਸ਼ਹਿਰ ਭਗਵਾਨ ਸ਼੍ਰੀ ਰਾਮਚੰਦਰ ਜੀ ਦੇ ਰੰਗ ਦੇ ਵਿੱਚ ਰੰਗਿਆ ਨਜ਼ਰ ਆ ਰਿਹਾ ਹੈ। ਰਾਮ ਭਗਤਾਂ ਦੇ ਵੱਲੋਂ ਸ਼ਹਿਰ ਦੇ ਵਿੱਚ ਦੁਲਹਨ ਦੀ ਤਰ੍ਹਾਂ ਰੰਗ ਬਿਰੰਗੀਆਂ ਲਾਈਟਾਂ ਦੇ ਨਾਲ ਸਜਾਇਆ ਗਿਆ ਤੇ ਹਰ ਇੱਕ ਦੁਕਾਨ ਅਤੇ ਹਰ ਇੱਕ ਮਾਰਕੀਟ ਵਿੱਚ ਲੱਗੀਆਂ ਰੰਗ ਬਿਰੰਗੀਆਂ ਲੜੀਆਂ ਇੱਕ ਅਲੱਗ ਹੀ ਨਜ਼ਾਰਾ ਪੇਸ਼ ਕਰਦੀਆਂ ਹੈ। ਉੱਥੇ ਹੀ ਧਾਰਮਿਕ ਮੰਦਰਾਂ ਦੇ ਵੱਲੋਂ ਸ਼ਹਿਰ ਅੰਦਰ ਭਗਵਾਨ ਸ਼੍ਰੀ ਰਾਮਚੰਦਰ ਜੀ ਦੇ ਝੰਡੇ ਹੱਥਾਂ ਦੇ ਵਿੱਚ ਫੜ ਕੇ ਸ਼ੋਭਾ ਯਾਤਰਾਵਾਂ ਕੱਢੀਆਂ ਜਾ ਰਹੀਆਂ ਹੈ। ਅੱਜ ਦਿਨ ਐਤਵਾਰ ਨੂੰ ਸ਼ਾਮ 4 ਵਜੇ ਇਸ ਉਤਸਵ ਨੂੰ ਲੈ ਕੇ ਨਗਰ ਕੌਂਸਲ ਦੇ ਵੱਲੋਂ ਵੀ ਸ਼ਹਿਰ ਦੇ ਧਾਰਮਿਕ ਸਥਾਨਾਂ ਤੇ ਸਫਾਈ ਅਭਿਆਨ ਚਲਾਇਆ। ਉੱਥੇ ਹੀ 22 ਜਨਵਰੀ ਨੂੰ ਵੱਖ-ਵੱਖ ਧਾਰਮਿਕ ਸੰਸਥਾਵਾਂ ਦੇ ਵੱਲੋਂ ਲੰਗਰ ਅਤੇ LCD ਲਾ ਕੇ ਸਿੱਧੇ ਪ੍ਰਸਾਰਣ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ।
500 ਸਾਲਾਂ ਬਾਅਦ ਰਾਮਚੰਦਰ ਜੀ ਆਪਣੇ ਘਰੇ ਪਹੁੰਚ ਰਹੇ ਹੈ। ਇਹਨਾਂ ਦੀ ਖੁਸ਼ੀ 'ਚ ਵਿਆਹ ਦਾ ਵੀ ਬਹੁਤ ਵੱਡਾ ਮਾਹੌਲ ਹੈ। ਸਾਰੇ ਸ਼ਹਿਰ 'ਚ ਐਨਾ ਮਾਹੌਲ ਜ਼ਬਰਦਸਤ ਹੈ ਵੀ ਵਿਆਹ ਨਾਲੋਂ ਵੀ ਵਧੀਆ। 500 ਸਾਲਾਂ ਬਾਅਦ ਰਾਮ ਜੀ ਆਪਣੇ ਘਰੇ ਪਹੁੰਚ ਰਹੇ ਹੈ। ਐਨਾ ਸਾਰੇ ਪੰਜਾਬ, ਸਾਰੇ ਸ਼ਹਿਰ 'ਚ ਇੰਨੀ ਖੁਸ਼ੀ ਹੈ ਵੀ ਕੋਈ ਸ਼ਬਦ ਨਹੀਂ ਹੈਗੇ। ਜੈ ਸ਼੍ਰੀ ਰਾਮ।
ਅੱਜ ਸਾਡੇ ਖਾਟੂ ਸ਼ਾਮ ਧਾਮ ਜਿਹੜਾ ਪਾਤੜਾਂ ਸ਼ਹਿਰ ਦੇ ਵਿੱਚ, ਇੱਕ ਇਲਾਕੇ ਦੇ ਵਿੱਚ ਸਭ ਤੋਂ ਵੱਡਾ ਧਾਮ ਬਣਿਆ ਹੋਇਆ ਹੈ। ਲੋਕਾਂ ਦੀ ਬੜੀ ਸ਼ਰਧਾ ਹੈ ਔਰ ਸ਼ਰਧਾ ਨਾਲ ਲੋਕੀ ਅੱਜ ਇਕਾਦਸ਼ੀ ਦਿਨ ਆਏ ਹੋਏ ਨੇ, ਦਰਸ਼ਨ ਕਰ ਰਹੇ ਨੇ। ਕੱਲ੍ਹ ਨੂੰ 22 ਤਰੀਕ ਨੂੰ, 22 ਜਨਵਰੀ ਨੂੰ ਸ਼੍ਰੀ ਰਾਮ ਜੀ ਪ੍ਰਾਣ ਪ੍ਰਤਿਸ਼ਠਾ ਆਪਣੇ ਸਥਾਪਨਾ ਹੋ ਰਹੀ ਹੈ। ਉਹਦੇ ਲਈ ਮੰਦਿਰ ਦੀ ਪੂਰੀ ਤਿਆਰੀ ਕੀਤੀ ਹੋਈ ਹੈ। ਸਮੂਹ ਸੇਵਾਦਾਰ ਜਿਹੜੇ ਕਮੇਟੀ ਮੈਂਬਰਾਂ ਨੇ, ਉਹਨਾਂ ਨੇ ਪੂਰੇ ਸ਼ਹਿਰ ਦੇ ਅੰਦਰ ਲੜੀਆਂ ਲਾਈਆਂ ਨੇ, ਝੰਡੇ ਦੇ ਨਿਸ਼ਾਨ ਲਾਏ ਨੇ, ਲੰਗਰ ਲਾਏ ਜਾਣਗੇ, ਰਾਮਾਇਣ ਦਾ ਪਾਠ ਹੈ, ਹੋਰ ਵੀ ਜਿਹੜੀ ਵੀ ਸਹੂਲਤਾਂ ਸੰਗਤ ਨੂੰ ਦੇ ਸਕਦੇ ਨੇ, ਉਹ ਸਾਰੇ ਸਹੂਲਤਾਂ ਕਰ ਰਹੇ ਨੇ। ਮੈਂ ਨਗਰ ਕੌਂਸਲ ਵੱਲੋਂ, ਸਾਡੇ ਸਮੂਹ MC ਸਾਹਿਬ ਵੱਲੋਂ, ਮਾਨਯੋਗ ਹਲਕਾ ਛਤਰਾਂ ਦੇ MLA ਸਾਹਿਬ ਸਰਦਾਰ ਕੁਲਵੰਤ ਸਿੰਘ ਜੀ, ਜਿਨ੍ਹਾਂ ਦਾ ਸਾਨੂੰ ਆਸ਼ੀਰਵਾਦ ਹੈ, ਸਾਰੇ ਸ਼ਹਿਰ ਦੇ ਅੰਦਰ ਸਫਾਈ ਕਰਾਈ ਜਾ ਰਹੀ ਹੈ। ਜਿੰਨੇ ਵੀ ਮੰਦਿਰ ਨੇ, ਭਾਵੇਂ ਖਾਟੂ ਸ਼ਾਮ ਧਾਮ ਮੰਦਿਰ ਹੈ, ਭਾਵੇਂ ਸਾਡਾ ਸੰਤੋਸ਼ੀ ਮਾਤਾ ਦਾ ਮੰਦਿਰ ਹੈ, ਕਾਲੀ ਮਾਤਾ ਮੰਦਿਰ ਹੈ, ਸ਼ਿਵ ਜੀ ਦਾ ਮੰਦਿਰ ਹੈ, ਜਿੰਨੇ ਵੀ ਧਾਮ ਨੇ, ਉਹਨਾਂ ਸਾਰਾ ਧਾਮਾਂ ਦੇ ਵਿੱਚ ਅਸੀਂ ਅੱਜ ਟੋਟਲੀ ਪੂਰੇ ਸ਼ਹਿਰ ਦੀ ਸਫਾਈ ਕਰਾ ਰਹੇ ਹਾਂ। ਸਮੂਹ ਕਰਮਚਾਰੀ ਛੁੱਟੀ ਵਾਲੇ ਦਿਨ ਵੀ ਆਏ ਨੇ। ਮੁਲਾਜ਼ਮਾਂ 'ਚ ਬੜਾ ਉਤਸ਼ਾਹ ਹੈ ਕਿ ਇਹ ਬਹੁਤ ਵੱਡਾ ਜਿਹੜਾ ਪਰਵ ਜਿਹੜਾ ਹੈਗਾ, ਇਹ ਸਾਨੂੰ ਨਸੀਬ ਹੋਇਆ ਵਾ। ਮੈਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਵਧਾਈ ਦਿੰਦਾ।
ਸ਼ਹਿਰ 'ਚ ਕਿਸ ਤਰ੍ਹਾਂ ਦਾ ਮਾਹੌਲ ਜਿਹੜਾ ਹੈਗਾ?
ਸ਼ਹਿਰ ਦੇ ਵਿੱਚ ਬਹੁਤ ਭਾਰੀ ਉਤਸ਼ਾਹ ਹੈ। ਗਲੀਆਂ 'ਚ, ਮੁਹੱਲਿਆਂ 'ਚ, ਸੜਕਾਂ ਤੇ ਨਿਸ਼ਾਨ ਯਾਤਰਾ ਲੈ ਕੇ ਲੋਕੀ ਲੋਕਾਂ ਨੂੰ ਜਾਗਰਤ ਕਰ ਰਹੇ ਨੇ। ਸੰਗਤ ਆਪਣੀ ਜੀ ਸੇਵਾ ਨਿਭਾ ਰਹੀ ਹੈ। ਮੈਂ ਕਹਿੰਦਾ ਬਹੁਤ ਵੱਡਾ ਪਰਵ ਹੈ। ਹਾਂਜੀ, ਹਾਂ, ਫਲੈਕਸ ਸਾਰੇ ਜਿੰਨੇ ਵੀ ਸ਼ਹਿਰ ਦੇ ਅੰਦਰ, ਸਾਡੇ ਨਗਰ ਕੌਂਸਲ ਦੇ ਹਦੂਦ ਦੇ ਅੰਦਰ ਵੀ, ਬਾਹਰ ਵੀ ਫਲੈਕਸਾਂ ਲੱਗੀਆਂ ਹੋਈਆਂ ਨੇ, ਲੋਕਾਂ ਨੂੰ ਲਾਈਟਾਂ ਲੱਗੀਆਂ ਹੋਈਆਂ ਨੇ, ਸਾਰੇ ਸ਼ਹਿਰ 'ਚ ਲਾਈਟ ਕੀਤੀ ਹੋਈ ਹੈ। ਉਹ ਨਿਸ਼ਾਨ ਵੀ ਲਾਏ ਹੋਏ ਨੇ ਸਾਰੇ ਸ਼ਹਿਰ 'ਚ।
ਕਾਫੀ ਉਤਸ਼ਾਹ ਲੱਗਦਾ ਇਸ ਵਾਰ।
ਬਹੁਤ ਉਤਸ਼ਾਹ ਜੀ, ਮੈਂ ਕਿਹਾ ਤੇ ਕਿਤੇ ਮਤਲਬ ਨਹੀਂ, ਥਕਾਵਟ ਦੀ ਗੱਲ ਹੀ ਨਹੀਂ, ਲੋਕੀ ਚਾਅ ਨਾਲ ਭੱਜੇ ਫਿਰਦੇ ਨੇ।
22 ਜਨਵਰੀ ਕਰਕੇ ਸਫਾਈ ਅਭਿਆਨ ਚਲਾਇਆ ਗਿਆ ਸਾਡੇ ਨਗਰ ਕੌਂਸਲ ਪ੍ਰਧਾਨ ਜੀ ਵੱਲੋਂ ਤੇ ਸਾਡੇ ਸ਼ਹਿਰ ਦੇ ਵਿੱਚ, ਸਾਰੇ ਸ਼ਹਿਰ ਦੇ ਵਿੱਚ ਸਫਾਈ ਕਰਾਈ ਗਈ ਹੈ। ਸਾਰੇ ਆਹ ਖਾਟੂ ਸ਼ਾਮ ਮੰਦਿਰ ਜਿਹੜਾ ਹੈ ਸਾਡਾ, ਇਹ ਇੱਕ ਧਾਮ ਮੰਦਿਰ ਪਾਤੜਾਂ ਧਾਮ ਬਣ ਚੁੱਕਿਆ ਹੈ। ਇੱਥੇ ਵੀ ਸਫਾਈ ਕਰਾਈ ਗਈ, ਸਾਰੇ ਨੇੜੇ ਦੇ ਸਫਾਈ, ਸਾਰੇ ਸ਼ਹਿਰ ਸਫਾਈ ਕਰਾਈ ਗਈ। ਅਸੀਂ ਸਾਰੇ ਸ਼ਹਿਰ ਦੇ ਵਿੱਚ ਲੜੀਆਂ ਪਵਾਈਆਂ ਗਈਆਂ ਨੇ ਅਤੇ ਸਾਰੇ ਸ਼ਹਿਰ ਦੇ ਵਿੱਚ ਸ਼੍ਰੀ ਰਾਮਚੰਦਰ ਜੀ ਦੇ ਨਿਸ਼ਾਨ ਲਗਵਾਏ ਗਏ ਨੇ ਅਤੇ ਕੱਲ੍ਹ ਨੂੰ ਸ਼੍ਰੀ ਖਾਟੂ ਸ਼ਾਮ ਮੰਦਿਰ ਕਮੇਟੀ ਵੱਲੋਂ ਇੱਕ ਤਾਂ ਲੰਗਰ ਲਾਇਆ ਗਿਆ ਉਰੇ, ਕੱਲ੍ਹ ਨੂੰ ਨਿਸ਼ਾਨ ਯਾਤਰਾ ਨਿਕਲਣੀ ਹੈ ਅਤੇ ਇੱਕ ਕੀਰਤਨ ਕਰਾਇਆ ਜਾਣਾ ਹੈ। ਇੱਕ ਸਕਰੀਨ ਵੀ ਸਪੈਸ਼ਲ ਲਵਾਈ ਹੈ। ਇੱਕ ਰਮਾਇਣ ਦਾ ਪਾਠ ਸਾਡੇ ਅੱਜ ਬੈਠ ਚੁੱਕਿਆ ਹੈ। ਕੱਲ੍ਹ ਨੂੰ ਅਸੀਂ ਰਮਾਇਣ ਦਾ ਪਾਠ ਦਾ ਭੋਗ।